ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਇਸ ਚੈਨਲ ਤੇ ਤੁਹਾਨੂੰ ਹਰ ਪ੍ਰਕਾਰ ਦੀਆਂ ਵੀਡੀਓ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਬਿਊਟੀ ਨੂੰ ਲੈ ਕੇ ਤੇ ਸਟਿਚਿੰਗ ਨੂੰ ਲੈ ਕੇ, ਔਰ ਕਾਫੀ ਮੋਟੀਵੇਟ ਵੀਡੀਓ ਹੁੰਦੀਆਂ ਨੇ ਕਿ ਜਿਹੜੀਆਂ ਆਪਾਂ ਆਪਾਂ ਭੈਣਾਂ ਨੂੰ ਗਾਈਡ ਕਰੀਦਾ ਕਿ ਆਪਾਂ ਵੀ ਘਰ ਬੈਠ ਕੇ ਪੈਸੇ ਕਮਾ ਸਕਦੇ ਹਾਂ, ਇਨਕਮ ਕਰ ਸਕਦੇ ਹਾਂ। ਤੇ ਇਹ ਸਾਰੀਆਂ ਮਤਲਬ ਕਿ ਵੀਡੀਓ ਆਪਾਂ ਇੱਥੇ ਅਪਲੋਡ ਕਰੀਦੀਆਂ ਨੇ, ਹਨਾ। ਮੇਰਾ ਮਕਸਦ ਇਹੀ ਹੁੰਦਾ ਹਰ ਭੈਣ ਨੂੰ ਮੋਟੀਵੇਟ ਕਰਾਂ। ਜੇ ਕਈ ਵਾਰ ਕੋਈ ਆਪਣੀ ਰੰਗਤ ਨੂੰ ਲੈ ਕੇ ਨਾ ਡੀਮੋਟੀਵੇਟ ਹੋ ਜਾਂਦੀ ਹੈ, ਕਈ ਵਾਰ ਕੋਈ ਕੰਮ ਨੂੰ ਲੈ ਕੇ ਡੀਮੋਟੀਵੇਟ ਹੋ ਜਾਂਦੀ ਹੈ, ਕੋਈ ਭੈਣ ਇਕੱਲੀਆਂ ਜਦੋਂ ਘਰੇ ਰਹਿੰਦੀਆਂ ਨੇ ਨਾ, ਸੋਚ ਸੋਚ ਕੇ ਡੀਮੋਟੀਵੇਟ ਹੋ ਜਾਂਦੀਆਂ ਨੇ, ਹਨਾ। ਤੇ ਕਈਆਂ ਭੈਣਾਂ ਦੇ ਮੈਂ ਐਸੀਆਂ ਦੇਖੀਆਂ ਨੇ ਕਿ ਉਹ ਪਰੇਸ਼ਾਨ ਰਹਿੰਦੀਆਂ ਨੇ, ਮਤਲਬ ਕਿ ਇੱਕ ਜ਼ਿੰਦਗੀ ਵਿੱਚ ਜਿਵੇਂ ਕਹਿੰਦੇ ਆ ਕਿ ਇਕੱਲਾਪਨ ਮਹਿਸੂਸ ਕਰਦੀਆਂ ਨੇ। ਉਹ ਕਿਉਂ ਕਰਦੀਆਂ ਨੇ, ਕੀ ਵਜ੍ਹਾ ਏ, ਇਸ ਵਿਸ਼ੇ ਤੇ ਆਪਾਂ ਜਿਹੜੀਆਂ ਨੇ ਗੱਲਾਂ ਬਾਤਾਂ ਕਰੀਦੀਆਂ ਨੇ। ਤੇ ਅੱਜ ਵੀ ਬਹੁਤ ਵਧੀਆ ਵੀਡੀਓ ਮੈਂ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਤੁਹਾਨੂੰ ਪਤਾ ਹੀ ਮੈਂ ਲੱਗੀ ਸੀਗੀ ਹੁਣ ਸਟਿਚਿੰਗ ਦਾ ਕੰਮ ਕਰਦੀ ਪਈ ਸੀ, ਸਟਿਚਿੰਗ ਦਾ ਕੰਮ ਕਰਦੀ ਪਈ ਸੀ, ਥੋੜ੍ਹੀਆਂ ਟੋਪੀਆਂ ਸੀਗੀਆਂ, ਉਹਨੂੰ ਸਿਲਾਈਆਂ ਲਗਾਉਂਦੀ ਪਈ ਸੀ, ਹਨਾ। ਤੇ ਕਾਫੀ ਮੈਂ ਵੀਡੀਓ ਜਿਹੜੀ ਪਹਿਲਾਂ ਅਪਲੋਡ ਕੀਤੀਆਂ ਹੋਈਆਂ ਨੇ ਕੰਮ ਨੂੰ ਲੈ ਕੇ, ਹਨਾ, ਜਿਹੜਾ ਮੈਂ ਪੈਕਿੰਗ ਦਾ ਕੰਮ ਅਸੀਂ ਘਰੇ ਬੈਠ ਕੇ ਕਰਦੇ ਸੀਗੇ, ਟੋਪੀਆਂ ਦੀ ਪੈਕਿੰਗ ਦਾ ਕੰਮ, ਹਨਾ। ਤੇ ਉੱਥੇ ਕਾਫੀ ਕਮੈਂਟ ਆਏ ਸੀਗੇ, ਆਉਂਦੇ ਵੀ ਆ, ਕਾਫੀ ਕਾਫੀ ਦੂਰ ਤੋਂ ਆਉਂਦੇ ਆ ਕਿ ਦੀਦੀ ਸਾਨੂੰ ਵੀ ਇਹ ਕੰਮ ਚਾਹੀਦਾ, ਅਸੀਂ ਵੀ ਕਰਨਾ ਚਾਹੁੰਦੇ ਆ। ਕਈ ਵਾਰ ਤਾਂ ਇੱਦਾਂ ਦੇ ਕਮੈਂਟ ਹੁੰਦੇ ਨੇ ਕਿ ਉਹ ਕਮੈਂਟ ਪੜ੍ਹ ਕੇ ਮੈਨੂੰ ਰੋਣਾ ਜਿਹਾ ਆ ਜਾਂਦਾ ਹੈ। ਕਈ ਵਾਰ ਇੱਦਾਂ ਮਜਬੂਰ ਹੁੰਦੇ ਆ ਲੋਕ ਵੀ ਇੱਕ ਜਿਵੇਂ ਬੰਦਾ ਮਿੰਨਤ ਜਿਹੀ ਤਰਲਾ ਜਿਹਾ ਨਹੀਂ ਕਰਨ ਲੱਗ ਜਾਂਦਾ, ਉੱਦਾਂ ਕਮੈਂਟ ਹੁੰਦਾ ਹੈ। ਤੇ ਮੈਨੂੰ ਮਤਲਬ ਕਿ ਮੇਰਾ ਮਨ ਵੀ ਦੁਖੀ ਵੀ ਹੁੰਦਾ ਵੀ ਕਿੱਦਾਂ ਕਿੱਦਾਂ ਦੇ ਲੋਕ, ਦੁਖੀ ਤੋਂ ਦੁਖੀ ਲੋਕ ਨੇ, ਹਨਾ। ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਅਸੀਂ ਦੁਖੀ ਹਾਂ, ਸਾਡੇ ਕੋਲ ਕੋਈ ਸਾਡੇ ਕੋਲ ਕੋਈ ਕੰਮ ਕਾਰ ਨਹੀਂ ਹੈਗਾ, ਸਾਡਾ ਗੁਜ਼ਾਰਾ ਨਹੀਂ ਹੁੰਦਾ, ਹਨਾ। ਤੇ ਪਰ ਆਪਾਂ ਜੇ ਆਪਣੇ ਤੋਂ ਨੀਚੇ ਵਾਲੇ ਲੋਕਾਂ ਨੂੰ ਦੇਖੀਏ ਤਾਂ ਜ਼ਿੰਦਗੀ ਜਿਉਣੀ ਉਹਨਾਂ ਕੋਲੋਂ ਆਉਂਦੀ ਹੈ ਨਾ, ਸਿੱਖਣੀ ਉਹਨਾਂ ਕੋਲੋਂ ਸਿੱਖੀਏ ਤਾਂ ਤਾਂ ਜ਼ਿੰਦਗੀ ਜਿਉਣੀ ਆਉਂਦੀ ਹੈ। ਵੀ ਆਪਾਂ ਚੰਗੇ ਭਲੇ ਹੱਟੇ ਕੱਟੇ ਹੋ ਕੇ ਆਪਾਂ ਆਪਾਂ ਹੈ ਨਾ ਇਹ ਚੀਜ਼ ਨੂੰ ਸੋਚ ਕੇ ਡੀਮੋਟੀਵੇਟ ਹੋ ਜਾਂਦੇ ਕਿ ਅਸੀਂ ਕੀ ਕੰਮ ਕਰੀਏ, ਸਾਡੇ ਕੋਲ ਕੰਮ ਨਹੀਂ ਹੈਗਾ, ਰੋਜ਼ਗਾਰ ਨਹੀਂ ਹੈਗਾ, ਅਸੀਂ ਕੀ ਕਰੀਏ ਕੀ ਕਰੀਏ। ਹਾਲਾਂਕਿ ਆਪਣੇ ਹੱਥ ਪੈਰ ਜਿਹੜੇ ਸਲਾਮਤ ਹੁੰਦੇ ਆ, ਸਾਰਾ ਕੁਝ ਹੁੰਦਾ ਹੈ, ਸਿਰਫ ਇੱਕ ਆਪਾਂ ਸੋਚ ਸੋਚ ਕੇ ਦਿਮਾਗ ਨੂੰ ਪਰੇਸ਼ਾਨ ਕੀਤਾ ਹੁੰਦਾ ਹੈ। ਤੇ ਪਰ ਜੇ ਆਪਾਂ ਤੋਂ ਥੱਲੇ ਵਾਲੇ ਲੋਕ ਦੇਖੀਏ, ਕਈਆਂ ਦੇ ਨਾ, ਮੈਂ ਇੱਦਾਂ ਦੇ ਲੋਕ ਦੇਖੇ ਅਸੀਂ ਲੁਧਿਆਣੇ ਕੰਮ ਕਰਦੇ, ਇੱਦਾਂ ਦੇ ਲੋਕ ਦੇਖੇ ਆ ਕਿ ਜਿਹੜੇ ਕੋਈ ਨਾ ਕੋਈ ਅੰਗ ਤੋਂ ਵੀ ਹੀਣੇ ਨੇ, ਕਿਸੇ ਦੀ ਬਾਂਹ ਕੱਟੀ ਹੋਈ ਹੈ, ਕਿਸੇ ਦਾ ਪੈਰ ਕੱਟਿਆ ਹੋਇਆ ਹੈ, ਕੋਈ ਨਾ ਕੋਈ ਸਰੀਰ ਤੇ ਇਦਾਂ ਦੀ ਚੋਟ, ਕੁਛ ਨਾ ਕੁਛ ਸਰੀਰ ਤੇ ਇਦਾਂ ਦਾ ਹੈਗਾ ਏ, ਕੋਈ ਤੁਰ ਫਿਰ ਵੀ ਨਹੀਂ ਸਕਦੇ ਹੈਗੇ, ਹੈਂਡੀਕੈਪ ਨੇ, ਹਨਾ। ਤੇ ਜਿਹੜੇ ਵੀ ਕੰਮ ਕਰਦੇ ਪਏ ਨੇ, ਉਹ ਵੀ ਲੋਕ ਮੈਂ ਇੱਥੇ ਦੇਖੇ ਨੇ ਕਿ ਹਾਂ, ਉਹ ਆਪਣੀ ਮਿਹਨਤ ਦਾ ਕਰਕੇ ਖਾ ਰਹੇ ਨੇ, ਕਿਸੇ ਕੋਲ ਮੰਗ ਕੇ ਨਹੀਂ ਖਾ ਰਹੇ, ਨਾ ਹੀ ਉਹ ਭੀਖ ਮੰਗ ਰਹੇ ਨੇ, ਸਿਰਫ ਮਿਹਨਤ ਕਰ ਰਹੇ ਨੇ। ਚਾਹੇ ਉਹ ਦੋ ਰੁਪਏ ਦੀ ਚੀਜ਼ ਵੇਚ ਰਹੇ ਆ, ਚਾਹੇ ਉਹ ਕੋਈ ਕੰਮ ਕਰ ਰਹੇ ਆ ਕਿਤੇ ਵੀ, ਕਿਸੇ ਫੈਕਟਰੀ 'ਚ ਕਰ ਰਹੇ ਆ ਜਾਂ ਕਿਸੇ ਸ਼ੋਪ ਤੇ ਕਰ ਰਹੇ ਆ, ਪਰ ਉਹ ਕਰਦੇ ਜ਼ਰੂਰ ਪਏ ਆ। ਇੱਦਾਂ ਦੇ ਮੈਂ ਲੁਧਿਆਣੇ ਵਿੱਚ ਲੋਕ ਦੇਖੇ ਨੇ, ਹਨਾ। ਤੇ ਹੁਣ ਕਈ ਵਾਰ ਲੋਕ ਚੰਗੇ ਭਲੇ ਹੁੰਦੇ ਨੇ, ਹਨਾ, ਸਰੀਰ ਵੀ ਉਹਨਾਂ ਦਾ ਤੰਦਰੁਸਤ ਹੁੰਦਾ, ਠੀਕ ਠਾਕ ਹੁੰਦੇ ਨੇ, ਫਿਰ ਵੀ ਉਹ ਡੀਮੋਟੀਵੇਟ ਹੋ ਜਾਂਦੇ ਨੇ, ਸਾਡੇ ਕੋਲ ਕੰਮ ਨਹੀਂ ਹੈਗਾ, ਅਸੀਂ ਕੀ ਕਰੀਏ, ਸਾਡਾ ਗੁਜ਼ਾਰਾ ਨਹੀਂ ਹੁੰਦਾ, ਅਸੀਂ ਬੱਚੇ ਕਿੱਦਾਂ ਪਾਲੀਏ, ਜਾਂ ਕੁਛ ਨਾ ਕੁਛ। ਕਈ ਭੈਣਾਂ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਸਿਰ ਤੇ ਆਦਮੀਆਂ ਦਾ ਸਾਇਆ ਨਹੀਂ ਹੈਗਾ, ਮੈਂ ਸਮਝ ਸਕਦੀ ਇਸ ਗੱਲ ਨੂੰ। ਕਈ ਭੈਣਾਂ ਇੱਦਾਂ ਦੀਆਂ ਹੁੰਦੀਆਂ ਨੇ, ਮਤਲਬ ਕਿ ਬਸ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਸਾਰਿਆਂ ਨੂੰ ਕਿ ਜਿਹੜੀਆਂ ਮੇਰੀਆਂ ਭੈਣਾਂ ਕਈ ਵਾਰ ਕਮੈਂਟ ਕਰਦੀਆਂ ਨੇ ਨਾ ਵੀ ਸਾਡੇ ਹਸਬੈਂਡ ਨਹੀਂ ਹੈਗੇ ਜਾਂ ਅਸੀਂ ਬੱਚੇ ਆ ਤੇ ਅਸੀਂ ਮਤਲਬ ਕਿ ਕੁਛ ਕਰਨਾ ਚਾਹੁੰਦੇ ਆ, ਤੇ ਮੈਂ ਉਹਨਾਂ ਕਰਕੇ ਵੀਡੀਓ ਬਣਾਈ ਹੈ ਕਿ ਮੇਰੀ ਭੈਣੋ, ਮੈਂ ਪਹਿਲਾਂ ਵੀ ਕਿਹਾ ਹੈ, ਇਹ ਕੰਮ ਨਾ ਲੁਧਿਆਣੇ ਵਿੱਚ ਹੈ ਤੇ ਜਿਹੜੇ ਲੁਧਿਆਣੇ ਦੇ ਲੋਕਲ ਲੋਕ ਨੇ ਨਾ, ਇੱਥੇ ਦੇ ਨਾਲ ਨਾਲ ਦੇ ਲੋਕ, ਉਹ ਕਰ ਸਕਦੇ, ਉਹ ਵੀ ਆਪ ਆਪਣੇ ਸਿਰ ਤੇ ਕਰ ਸਕਦੇ ਨੇ। ਮੈਂ ਉਹਦੇ ਵਿੱਚ ਕੁਝ ਕਰ ਨਹੀਂ ਸਕਦੀ। ਆਪਾਂ ਸਿਰਫ ਇੰਨਾ ਕੁ ਤੁਹਾਨੂੰ ਗਾਈਡ ਕਰਨਾ ਹੈ ਕਿ ਇੱਥੇ ਕੰਮ ਬਹੁਤ ਹੈ, ਇੱਥੇ ਫੈਕਟਰੀਆਂ ਨੇ, ਇੱਥੇ ਮਾਲ ਮਿਲਦਾ ਹੈ, ਸ਼ਾਲ ਮਿਲਦੇ ਆ ਜਿਨ੍ਹਾਂ ਨੂੰ ਸਟੋਨ ਲੱਗਦੇ ਆ, ਟੋਪੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਤਹਿਆਂ ਲਗਾ ਕੇ ਸਿਲਾਈ ਵੀ ਲਗਾਉਣੀ ਹੁੰਦੀ ਹੈ, ਇੰਟਰਲੋਕ ਕਰਨੀ ਹੁੰਦੀ ਹੈ। ਚਾਹੇ ਤੁਸੀਂ ਫੈਕਟਰੀ 'ਚ ਕਰ ਸਕਦੇ ਹੋ, ਚਾਹੇ ਤੁਸੀਂ ਘਰੇ ਲੈ ਜਾ ਸਕਦੇ ਹੋ, ਉਹ ਤੁਸੀਂ ਆਪਣੇ ਸਿਰ ਤੇ ਤੇ ਆਪਣੇ ਬਲਬੂਤੇ ਤੇ ਕਰਨਾ ਹੈ, ਉਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦੀ। ਆਪਾਂ ਹਾਂ ਤੁਹਾਨੂੰ ਇੰਨਾ ਦੱਸਦੇ ਹਾਂ ਕਿ ਕੰਮ ਇੱਥੇ ਹੈਗਾ ਹੈ, ਹਨਾ, ਤੇ ਤੁਸੀਂ ਕਰ ਸਕਦੇ ਹੋ। ਬਾਕੀ ਜ਼ਰੂਰੀ ਨਹੀਂ ਹੈਗਾ ਕਿ ਜੇ ਆਪਾਂ ਨੂੰ ਇਹ ਕੰਮ ਸੌਖਾ ਲੱਗਦਾ ਪਿਆ ਕਿ ਘਰੇ ਬੈਠ ਕੇ, ਹਨਾ, ਵੀ ਕੰਮ ਆਪਾਂ ਇਹੀ ਕੰਮ ਕਰ ਸਕਦੇ ਹਾਂ। ਘਰ ਬੈਠ ਕੇ ਹੋਰ ਵੀ ਕੰਮ, ਬਹੁਤ ਸਾਰੇ ਕੰਮ ਨੇ ਜਿਹੜੇ ਤੁਸੀਂ ਕਰ ਸਕਦੇ ਹੋ। ਤੁਸੀਂ ਡੀਮੋਟੀਵੇਟ ਨਾ ਹੋਵੋ। ਮੈਂ ਤੁਹਾਨੂੰ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਹੋਰ ਵੀ ਕੰਮ ਨੇ ਜਿਹੜੇ ਤੁਸੀਂ ਕਰ ਸਕਦੇ ਹੋ, ਹਨਾ। ਜਿਵੇਂ ਕਿ ਮੰਨ ਲਓ ਇੱਥੋਂ ਕੱਪੜਾ ਮਿਲਦਾ ਸਸਤਾ, ਲੈ ਜਾ ਕੇ ਇੱਕ ਵਾਰ ਤੁਹਾਨੂੰ ਚਲੋ ਆਉਣਾ ਤਾਂ ਪੈਣਾ ਹੀ, ਖੇਚਲ ਤਾਂ ਕਰਨੀ ਪੈਂਦੀ, ਕਹਿੰਦੇ ਨੇ ਕੁਛ ਪਾਉਣ ਲਈ ਕੁਛ ਖੋਣਾ ਤਾਂ ਪੈਂਦਾ ਹੀ ਹੈ। ਥੋੜ੍ਹਾ ਸਮਾਂ ਤੁਸੀਂ ਜ਼ਰੂਰ ਥੋੜ੍ਹਾ ਜਿਹਾ ਖੋਵੋਗੇ, ਥੋੜ੍ਹਾ ਜਿਹਾ ਆਉਣ ਜਾਣ ਦੀ ਖੇਚਲ ਜ਼ਰੂਰ ਹੋਵੇਗੀ। ਜਿਹੜੇ ਦੂਰ ਰਹਿੰਦੇ ਆ ਉਹ ਕੀ ਕਰ ਸਕਦੇ ਆ, ਇੱਥੇ ਮਾਰਕੀਟਾਂ, ਜਿਵੇਂ ਮੈਂ ਤੁਹਾਨੂੰ ਨਾਮ ਦੱਸਣੀ ਹੁੰਦੀ ਹਮੇਸ਼ਾ, ਘੰਟਾ ਘਰ, ਫੀਲਡਗੰਜ, ਕਰੀਮਪੁਰਾ, ਘੁਮਾਰ ਮੰਡੀ, ਗੁੜ ਮੰਡੀ, ਇੱਥੋਂ ਬਹੁਤ ਸਸਤਾ ਸਮਾਨ ਮਿਲਦਾ ਹੈ, ਕੱਪੜੇ ਮਿਲਦੇ ਆ ਹਰ ਪ੍ਰਕਾਰ ਦਾ, ਮਤਲਬ ਕਿ ਪੈਰਾਂ ਦੀ ਜੁੱਤੀ ਤੋਂ ਲੈ ਕੇ ਸਿਰ ਦੇ ਸਮਾਨ ਤੱਕ, ਮਤਲਬ ਕਿ ਮੇਕਅਪ, ਕੱਪੜੇ ਲੱਤਾ, ਗਹਿਣਾ ਗੱਟਾ, ਜੋ ਵੀ ਮਤਲਬ ਕਿ ਆਰਟੀਫਿਸ਼ਲ ਜੋ ਵੀ ਸਮਾਨ ਹੈ ਤੁਸੀਂ ਇੱਥੇ ਲੈ ਜਾ ਸਕਦੇ ਹੋ, ਸਸਤਾ ਮਿਲਦਾ, ਬਿਲਕੁਲ ਸਸਤਾ। ਸਟਿਚਿੰਗ ਦਾ ਸਮਾਨ ਹੋ ਗਿਆ, ਕਰਿਆਨੇ ਦਾ ਸਮਾਨ ਹੋ ਗਿਆ, ਜਵੈਲਰੀ ਹੋ ਗਈ, ਮਤਲਬ ਕਿ ਹਰ ਪ੍ਰਕਾਰ ਦਾ ਇੱਥੇ ਸਮਾਨ ਸਸਤਾ ਮਿਲ ਜਾਂਦਾ ਹੈ। ਤੁਸੀਂ ਉਹ ਵੀ ਇੱਕ ਵਾਰੀ ਥੋੜ੍ਹਾ ਜਿਹਾ ਪੈਸਾ ਲਾਉਣਾ ਪੈਂਦਾ ਹੈ, ਥੋੜ੍ਹਾ ਜਿਹਾ ਸਮਾਨ ਲੈ ਜਾ ਕੇ ਘਰ ਬੈਠ ਕੇ ਤੁਸੀਂ ਬਹੁਤ ਸੋਹਣੀ ਇਨਕਮ ਕਰ ਸਕਦੇ ਹੋ ਕਿ ਜਿਹੜਾ ਤੁਹਾਡਾ ਗੁਜ਼ਾਰਾ ਚੱਲ ਸਕੇ, ਠੀਕ ਹੈ। ਬਹੁਤ ਸਾਰੇ ਕੰਮ ਨੇ। ਸਟੀਚਿੰਗ ਜਿਨ੍ਹਾਂ ਨੂੰ ਆਉਂਦੀ ਏ, ਉਹ ਸਟੀਚਿੰਗ ਦਾ ਸਮਾਨ ਇੱਥੋਂ ਕੱਪੜੇ ਲੈ ਜਾਣ, ਸਟੀਚਿੰਗ ਕਰਨ ਦੇ ਨਾਲ ਨਾਲ ਥੋੜ੍ਹੇ ਜਿਹੇ ਕੱਪੜੇ ਵੀ ਰੱਖਣ, ਜਿਵੇਂ ਬੁਟੀਕ ਟਾਈਪ। ਜ਼ਿਆਦਾ ਚਲੋ ਨਹੀਂ ਕਰ ਸਕਦੇ ਬੁਟੀਕ ਆਪਾਂ, ਅੱਜ ਕੱਲ੍ਹ ਥੋੜ੍ਹਾ ਪੈਸਾ ਲੱਗਦਾ ਏ, ਪਰ ਹਾਂ ਇੱਥੋਂ ਅੱਠ ਦਸ ਸੂਟ ਇਕੱਠੇ ਲੈ ਜਾ ਕੇ ਇੱਕ ਵਾਰੀ ਰੱਖੇ ਹੋਣ, ਜਿਵੇਂ ਆਪਣੇ ਜਿਵੇਂ ਤੁਸੀਂ ਕੱਪੜੇ ਸਟੀਚਿੰਗ ਕਰਦੇ ਹੋ ਕੋਲ ਰੱਖ ਲਓ। ਮੈਂ ਵੀ ਰੱਖੇ ਹੋਏ ਨੇ। ਆਪਾਂ ਚਲੋ ਔਨਲਾਈਨ ਤਾਂ ਨਹੀਂ ਆਪਾਂ ਹਾਲੇ ਕੰਮ ਕਰ ਰਹੇ, ਆਫਲਾਈਨ ਕਰ ਰਹੇ ਹਾਂ। ਜਿਵੇਂ ਮੇਰੇ ਕੋਲ ਸਟਿਚਿੰਗ ਵਾਸਤੇ ਆਉਂਦੀਆਂ ਨੇ ਤੇ ਆਪਾਂ ਉਹਨਾਂ ਨੂੰ ਕੱਪੜੇ ਦਿਖਾ ਦਿੰਦੇ ਹਾਂ, ਚਲੋ ਉਹਨਾਂ ਨੂੰ ਪਸੰਦ ਆ ਜਾਂਦਾ, ਸਿਲਾਈ ਵੀ ਮੇਰੇ ਕੋਲ ਕਰਵਾ ਲੈਂਦੀਆਂ ਨੇ ਔਰ ਸੂਟ ਵੀ ਮੇਰੇ ਕੋਲੋਂ ਲੈ ਜਾਂਦੀਆਂ ਨੇ। ਹਾਲਾਂਕਿ ਆਪਾਂ ਥੋੜ੍ਹੇ ਹੀ ਹਲੇ ਰੱਖੀਦੇ ਨੇ, ਕਿਉਂਕਿ ਥੋੜ੍ਹਾ ਥੋੜ੍ਹਾ ਗਾਂਹ ਗਾਂਹ ਥੋੜ੍ਹਾ ਥੋੜ੍ਹਾ ਕਰਾਂਗੇ ਬਿਜ਼ਨਸ। ਬਾਕੀ ਹਲੇ ਆਪਾਂ ਮਤਲਬ ਕਿ ਥੋੜ੍ਹਾ ਬਾਹਲਾ ਹੀ ਕਰ ਰਹੇ ਹਾਂ। ਇੱਦਾਂ ਦਾ ਹੋਰ ਸਮਾਨ ਹੈ, ਲੈਸਾਂ ਹੋ ਗਿਆ, lace ਰੱਖ ਸਕਦੇ ਹੋ, ਮੇਕਅਪ ਦਾ ਸਮਾਨ ਹੋ ਗਿਆ, ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਇੱਥੇ ਮਿਲਦੀਆਂ ਨੇ, ਦੁਪੱਟੇ ਬਹੁਤ ਸੋਹਣੇ ਸੋਹਣੇ ਦੁਪੱਟੇ ਕੋਟਨ ਦੇ ਮਿਲਦੇ ਆ। ਇੱਦਾਂ ਦੀਆਂ ਛੋਟੀਆਂ ਮੋਟੀਆਂ ਚੀਜ਼ਾਂ ਲੈ ਜਾ ਕੇ ਤੁਸੀਂ ਆਪਣੇ ਘਰੇ ਰੱਖ ਕੇ ਤੁਸੀਂ ਉਹ ਛੋਟਾ ਮੋਟਾ ਕੰਮ ਖੋਲ੍ਹ ਸਕਦੇ ਹੋ, ਕਰ ਸਕਦੇ ਹੋ। ਜੈਂਟਸ ਜਿਹੜੇ ਨੇ ਕੱਪੜੇ ਲੈ ਜਾ ਸਕਦੇ ਨੇ, ਇੱਥੋਂ ਲੈ ਜਾ ਕੇ ਕੱਪੜੇ ਸੋਹਣੇ ਸੋਹਣੇ ਵੇਚ ਸਕਦੇ ਆ। ਜਿਵੇਂ ਪਿੰਡਾਂ ਵਿੱਚ ਹੁਣ ਤਾਂ ਫੇਰੀ ਲਾਉਣ ਵੀ ਲੋਕ ਬਹੁਤ ਫੇਰੀ ਵਾਲੇ ਕੱਪੜੇ ਜਿਹੜੇ ਉਹ ਵੀ ਲੈ ਕੇ ਜਾਂਦੇ ਆ, ਪਿੰਡਾਂ 'ਚ ਵੇਚਦੇ ਆ। ਇੱਥੋਂ ਮੰਨ ਲਓ ਢਾਈ ਸੌ ਦਾ ਵੀ ਸੂਟ ਇੱਕ ਪੈਂਦਾ ਹੈ ਤੇ ਪਿੰਡ 'ਚ ਜਾ ਕੇ ਉਹ ਪੰਜ ਸੌ ਤੋਂ ਘੱਟ ਸੂਟ ਨਹੀਂ ਦਿੰਦੇ ਹੈਗੇ। ਆਮ ਤੁਹਾਨੂੰ ਵੀ ਪਤਾ, ਜਿਹੜੀ ਪਿੰਡ ਵਾਲੀਆਂ ਹੋਣਗੀਆਂ, ਮੇਰੀ ਵੀਡੀਓ ਦੇਖ ਰਹੀਆਂ ਹੋਣਗੀਆਂ, ਉਹਨਾਂ ਨੂੰ ਵੀ ਪਤਾ ਹੈ ਕਿ ਜਿਹੜਾ ਆਪਾਂ ਨੋਰਮਲ ਘਰ ਪਾਉਣ ਵਾਲਾ ਸੂਟ ਹੁੰਦਾ ਨਾ, ਉਹ ਵੀ ਪੰਜ ਸੌ ਤੋਂ ਘੱਟ ਨਹੀਂ ਦਿੰਦੇ ਹੈਗੇ ਫੇਰੀ ਵਾਲੇ। ਤੇ ਇੱਥੋਂ ਤੁਸੀਂ ਉਹੀ ਸੂਟ ਤੁਹਾਨੂੰ ਇੱਥੇ ਢਾਈ ਸੌ ਦਾ ਪਊਗਾ ਤੇ ਪਿੰਡ ਜਾ ਕੇ ਤੁਸੀਂ ਜਦੋਂ ਸੇਲ ਕਰੋਗੇ ਤੇ ਢਾਈ ਸੌ ਦੇ ਨਾਲ ਢਾਈ ਸੌ ਤੁਸੀਂ ਬਚਾ ਸਕਦੇ ਹੋ, ਹੈ ਨਾ। ਇੱਦਾਂ ਚਾਰ ਪੰਜ ਸੂਟ ਇੱਕ ਦਿਨ ਦੇ ਵਿੱਚ ਹੋਣ ਤੇ ਹਜ਼ਾਰ ਪੰਦਰਾਂ ਸੌ ਰੁਪਈਆ ਤੁਸੀਂ ਰੋਜ਼ ਦੀ ਇਨਕਮ ਕਰ ਸਕਦੇ ਹੋ ਤੇ ਤੁਸੀਂ ਦਸ ਤੋਂ ਵੀਹ ਹਜ਼ਾਰ ਤੱਕ ਘਰੇ ਇਨਕਮ ਜਿਹੜੀ ਤੁਸੀਂ ਕਰ ਸਕਦੇ ਹੋ, ਅਗਰ ਤੁਸੀਂ ਦਿਮਾਗ ਨਾਲ ਚੱਲੋ। ਤੇ ਔਰਤਾਂ ਜਿਹੜੀਆਂ ਨੇ ਉਹਨਾਂ ਦੀਆਂ ਬਥੇਰੀਆਂ ਪਿੰਡਾਂ ਵਿੱਚ ਉਹਨਾਂ ਦਾ ਬਥੇਰੀਆਂ, ਹੈ ਨਾ, ਹੁੰਦਾ ਏ, ਪਿੰਡਾਂ 'ਚ ਆਉਣ ਜਾਣ ਹੁੰਦਾ ਇੱਕ ਦੂਜੇ ਦੇ ਘਰੇ, ਇੱਕ ਦੂਜੇ ਨੂੰ ਆਪਾਂ ਸਮਾਨ ਕੁਛ ਵੀ ਜਿਹੜਾ ਆਪਾਂ ਉਹ ਵੇਚ ਸਕਦੇ ਹਾਂ। ਕੋਈ ਵੀ ਸਮਾਨ ਮੇਕਅਪ ਦਾ ਹੋ ਗਿਆ, ਸੂਟ ਹੋ ਗਏ, ਜੁੱਤੀਆਂ ਹੋ ਗਈਆਂ, ਕੋਟਨ ਦੇ ਦੁਪੱਟੇ ਹੋ ਗਏ, ਇੱਦਾਂ ਦੇ ਛੋਟੇ ਮੋਟੇ ਸਮਾਨ ਆਪਾਂ ਘਰ ਰੱਖ ਕੇ ਤੇ ਆਪਾਂ ਜਿਹੜਾ ਆਫਲਾਈਨ ਬਿਜ਼ਨਸ ਮਤਲਬ ਬਿਜ਼ਨਸ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਕਿ ਇਹੀ ਕੰਮ ਹੈ ਵੀ ਟੋਪੀਆਂ ਵਾਲਾ। ਕਈ ਮੇਰੀ ਭੈਣਾਂ ਕਹਿੰਦੇ ਨੇ ਅਸੀਂ ਆਏ ਇੱਥੇ ਫੈਕਟਰੀਆਂ ਦੇ ਵਿੱਚ ਵੀ ਉਹ ਸਾਨੂੰ ਸਮਾਨ ਦਿੰਦੇ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਉਹ ਸਿਰਫ ਲੁਧਿਆਣੇ ਜਿਹੜੇ ਰਹਿੰਦੇ ਆ ਉਹ ਵੀ ਹਾਂ ਕੋਈ ਓਨਰ ਮੰਗਦੇ ਆ, ਕੋਈ ਉਹ ਮਤਲਬ ਕਿ ਉਹ ਮੰਗਦੇ ਆ। ਜਿਵੇਂ ਮੰਨ ਲਓ ਮੈਂ ਠੇਕੇਦਾਰ ਤੋਂ ਲੈਂਦੀ ਹਾਂ, ਕਈ ਮੇਰੇ ਤੋਂ ਹੁਣ ਐਡਰੈਸ ਪੂਰਾ ਪੁੱਛਦੇ ਨੇ, ਮੈਨੂੰ ਖੁਦ ਨੂੰ ਨਹੀਂ ਪਤਾ ਹੈਗਾ ਪੂਰੇ ਐਡਰੈਸ ਦਾ। ਇੰਨਾ ਮੈਨੂੰ ਪਤਾ ਕਿ ਲੁਧਿਆਣੇ ਵਿੱਚ ਨੇ, ਪਰ ਐਡਰੈਸ ਨਹੀਂ ਪਤਾ, ਕਿਉਂਕਿ ਜਿਹੜੇ ਠੇਕੇਦਾਰ ਹੁੰਦੇ ਆ ਉਹ ਅਸਲ ਗੱਲ ਨਹੀਂ ਦੱਸਦੇ ਹੁੰਦੇ। ਮੈਂ ਵੀ ਘਰੇ ਹੀ ਹੁੰਦੀ ਹਾਂ, ਘਰੇ ਹੀ ਬੈਠ ਕੇ ਮਤਲਬ ਕਿ ਸਾਡੇ ਵੀ ਗੁਆਂਢ ਵਿੱਚ ਠੇਕੇਦਾਰ ਹੈ ਜਿਹੜਾ ਦਿੰਦਾ ਹੈ, ਉਹਦੇ ਕੋਲ ਲਈਦਾ ਸੀ ਇਹ ਸਮਾਨ, ਉਹਦੇ ਕੋਲ ਲੈ ਕੇ ਆਪਾਂ ਇਹ ਕੰਮ ਕਰਦੇ ਹਾਂ। ਬਾਕੀ ਹੁਣ ਤਾਂ ਇਹ ਕੰਮ ਘਟਿਆ ਹੋਇਆ ਹੈ, ਕਿਉਂਕਿ ਇਹ ਦੁਸਹਿਰੇ ਤੋਂ ਬਾਅਦ।
ਜਮਾਂ ਹੀ ਖਤਮ ਹੋ ਜਾਂਦਾ ਏ। ਸਿਰਫ ਚਾਰ ਪੰਜ ਮਹੀਨੇ ਕੰਮ ਸੀਗਾ, ਉਹ ਚੱਲ ਗਿਆ ਏ। ਉਸ ਤੋਂ ਬਾਅਦ ਹੁਣ ਫਰਵਰੀ ਤੋਂ ਬਾਅਦ ਸਟਾਰਟ ਹੋਵੇਗਾ ਤੇ ਹੁਣ ਤਾਂ ਕੰਮ ਮੰਦਾ ਪੈ ਚੁੱਕਾ ਏ। ਠੀਕ ਹੈ ਜੀ, ਬਸ ਇਹੀ ਮੈਂ ਕਲੀਅਰ ਕਰਨਾ ਚਾਹੁੰਦੀ ਸੀ। ਅਗਰ ਮੇਰੇ ਕੋਲ ਇਹ ਕੰਮ ਹੁੰਦਾ ਤਾਂ ਮੈਂ ਤੁਹਾਨੂੰ ਜ਼ਰੂਰ ਦਿੰਦੀ। ਹਾਂਜੀ, ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਦਾਂ ਦੇ ਛੋਟੇ-ਮੋਟੇ ਬਿਜ਼ਨਸ ਕਰਕੇ, ਹਾਂਜੀ, YouTube channel ਬਣਾ ਲਓ। ਜਿੱਦਾਂ ਮੈਂ ਇਨਕਮ ਕਰ ਰਹੀ ਹਾਂ YouTube channel ਤੋਂ, ਤੁਸੀਂ ਵੀ ਕਰ ਸਕਦੇ ਹੋ। ਛੋਟਾ ਮੋਟਾ ਚੈਨਲ ਬਣਾਓ, ਸੋਹਣੇ ਸੋਹਣੀਆਂ ਆਪਣੀਆਂ ਵੀਡੀਓ, ਨਹੀਂ ਚਿਹਰਾ ਦਿਖਾਣਾ, ਵਿਦਆਊਟ ਚਿਹਰਾ ਬਣਾ ਲਓ। ਕਿਸੇ ਵੀ ਪ੍ਰਕਾਰ ਦੇ ਵੀਡੀਓ ਅਪਲੋਡ ਕਰਕੇ ਤੁਸੀਂ ਚੈਨਲ ਗਰੋ ਕਰ ਸਕਦੇ ਹੋ ਤੇ ਘਰ ਬੈਠ ਕੇ ਸੋਹਣੀ ਇਨਕਮ ਕਰ ਸਕਦੇ ਹੋ। ਬਸ ਅੱਜ ਦੀ ਵੀਡੀਓ ਮੈਂ ਇੰਨਾ ਹੀ ਕਹਾਂਗੀ। ਅਗਰ ਕੁਝ ਕਿਸੇ ਨੂੰ ਪੁੱਛਣਾ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਆਪਾਂ ਕੁਝ ਆਈਡੀਏ ਜਿਹੜੇ ਨੇ ਉਹ ਵੀ ਤੁਹਾਨੂੰ ਦੱਸ ਦਵਾਂਗੇ। ਮਾਰਕੀਟਾਂ ਕਿਸ ਨੂੰ ਜਿਹਨੂੰ ਨਹੀਂ ਵੀ ਪਤਾ ਹੈਗੀਆਂ, ਉਹ ਮਤਲਬ ਕਿ ਜਿਹਨਾਂ ਨੂੰ ਨਹੀਂ ਪਤਾ, ਮੇਰੇ ਵੀਡੀਓ ਵੀ ਦੇਖ ਸਕਦੇ ਨੇ। ਅਗਰ ਨਾ ਪਤਾ ਚੱਲੇ ਤਾਂ ਕਮੈਂਟ ਕਰਕੇ ਮੈਨੂੰ ਪੁੱਛ ਲਿਓ, ਆਪਾਂ ਤੁਹਾਡੇ ਨਾਲ ਉਹ ਵੀ ਚੀਜ਼ ਸ਼ੇਅਰ ਕਰ ਦੇਵਾਂਗੇ। ਤੇ ਲਓ ਜੀ, ਇੰਨੀ ਕੁ ਵੀਡੀਓ ਸੀਗੀ। ਮੈਂ ਲੱਗੀ ਸੀਗੀ ਕੱਪੜੇ ਸਟਿਚਿੰਗ ਕਰਨ, ਸਟਿਚਿੰਗ ਕਰਦੀ ਕਰਦੀ ਛੱਡ ਕੇ ਵੀਡੀਓ ਬਣਾਉਣ ਲੱਗੀ। ਹੁਣ ਮੈਂ ਫੇਰ ਚੱਲੀ ਕੱਪੜੇ ਸਟਿਚਿੰਗ ਕਰਨ ਵਾਸਤੇ। ਫਿਰ ਮਿਲਾਂਗੇ ਜੀ ਇੱਕ ਨਈ ਵੀਡੀਓ ਨਾਲ। Bye bye.